ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਅਹ ਬਹੁਤ ਧੰਨਵਾਦ ਤੁਹਾਡਾ ਸਾਥ ਦੇਣ ਲਈ। ਇੱਧਰ ਇੱਕ ਨੰਬਰ ਤੇ ਹੁਣ ਇੱਧਰ ਮਾਲ ਮੰਗਾਇਆ ਸਾਹਨੇ ਵਾਲੇ ਸਟੋਰ ਤੇ ਨੇੜੇ ਲਿਆ, ਮਾਈਕ ਨਹੀਂ ਲੱਗੇ ਹੋਏ। ਨੰਬਰ ਹੋਊਗਾ ਸੱਤਰ ਛੱਤੀ ਚਾਰ ਜ਼ੀਰੋ ਪੰਜਾਹ ਤੇ ਸਤਾਨਵੇਂ ਸੱਤ ਇਕਾਨਵੇਂ ਅਠਵੰਜਾ ਸੱਤ ਸੌ ਉਣਹੱਤਰ। ਆਨਲਾਈਨ ਤੁਹਾਨੂੰ ਜਿਹੜੇ ਕੋਰੀਅਰ ਉਧਰੋਂ ਨਹੀਂ ਲੱਗੇ, ਉਹ ਨੰਬਰ ਹੀ ਖਰਾਬ ਹੋ ਗਿਆ, ਹੈਂਗ ਹੀ ਹੋ ਗਿਆ। ਸੋ ਪੱਚੀ ਸੌ ਰੁਪਏ ਦੇ ਦੋ, ਪੰਦਰਾਂ ਸੌ ਦਾ ਇੱਕ ਡੀਲ ਮੰਗਾਈ ਹੈ। ਸੱਤ ਹਜ਼ਾਰ ਰੁਪਏ ਐਮ ਆਰ ਪੀ ਹੋਊਗੀ, ਸੌ ਪਰਸੈਂਟ ਸਕੈਨ ਹੋਊਗਾ। ਜਿਹੜਾ ਆਰਟੀਕਲ ਸਾਰੇ ਭਰਾਵਾਂ ਨੂੰ ਪਸੰਦ ਸੀ, ਉਹ ਦੁਬਾਰਾ ਲਿਆਂਦਾ। ਨਿਊ ਬੈਲੈਂਸ ਦਾ ਸਕੈਚਰ ਦਾ ਪੰਜ ਦੇ ਪੰਜ ਡਿਜ਼ਾਈਨ ਆਏ ਆ। ਆ ਵਾਈਟ ਵਾਲਾ ਵੀ ਆਇਆ। ਕੁਆਲਿਟੀ ਦੇਖੋ, ਸੌ ਪਰਸੈਂਟ ਬੂਟ ਦੀ ਪੰਜ ਮਹੀਨੇ ਦੀ ਗਰੰਟੀ ਹੈ। ਵੀਰੇ, ਦੋਨੇ ਜੁੱਤੀਆਂ ਪਾ ਕੇ ਦੇਖੋ ਪੈਰ 'ਚ, ਚੀਜ਼ ਦਾ ਚਾਰ ਬੰਦੇ ਬੈਠੇ ਆ ਨਾ, ਪਤਾ ਲੱਗੂ ਵੀ ਹਾਂ ਪਾਈ ਹੈ। ਅੱਛਾ, ਮੈਂ ਵੀਡੀਓ ਬਣਾ ਰਿਹਾ। ਪੱਚੀ ਸੌ ਦੇ ਦੋ, ਪੰਦਰਾਂ ਸੌ ਦੇ ਇੱਕ ਦੀ ਚੀਜ਼ ਦੇਖ ਸਕਦੇ ਹੋ। ਮਤਲਬ ਭੁੱਲ ਗਿਆ ਵੀ ਇੱਧਰ ਕੈਮਰਾ ਲੱਗਾ। ਹਲੋ, ਨਿਊ ਬੈਲੈਂਸ ਸਾਰੇ ਸਾਈਜ਼ ਸੱਤ ਤੋਂ ਲੈ ਕੇ ਦਸ ਤੱਕ, ਦੋ ਜੋੜੀਆਂ ਪੱਚੀ ਸੌ ਦੀਆਂ, ਇੱਕ ਜੋੜਾ ਪੰਦਰਾਂ ਸੌ ਰੁਪਏ ਦਾ। ਪੂਰਾ ਓਕੇ ਰਿਪੋਰਟ, ਜੋੜਾ ਗੰਦਾ ਨਾ ਕਰਿਓ, ਨਹੀਂ ਪਸੰਦ ਵਾਪਸ ਭੇਜ ਦਿਓ, ਪਰ ਇਹਦਾ ਸਟਾਕ ਹੀ ਬਹੁਤ ਔਖਾ ਪੂਰਾ ਕੀਤਾ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਲ ਚੈੱਕ ਕਰ ਸਕਦੇ ਹੋ। ਜਿਹੜੀ ਕਾਪੀ ਹੈ ਉਹ ਪੰਜ ਸੌ ਤੋਂ ਸ਼ੁਰੂ ਹੋ ਕੇ ਪੰਜ ਹਜ਼ਾਰ ਤੱਕ ਵੀ ਕਾਪੀ ਆਉਂਦੀ ਹੈ। ਇਹਦਾ ਇਹ ਮਤਲਬ ਨਹੀਂ ਜੇ ਕਾਪੀ ਕਹਤਾ ਤਾਂ ਸੱਤ ਅੱਠ ਸੌ ਤੱਕ ਹੀ ਹੋਊਗੀ। ਇੰਪੋਰਟਡ ਦੀਆਂ ਕਾਪੀਆਂ ਪੈਂਤੀ ਪੈਂਤੀ ਸੌ ਖਰੀਦ ਵਾਲੀਆਂ ਆ ਰਹੀਆਂ ਨੇ ਖਰੀਦ, ਜਿਹਦਾ ਰੇਟ ਪੰਤਾਲੀ ਸੌ ਨਿਕਲਣਾ। ਜਦ ਖੋਲਾਂਗੇ ਨਾ ਤੇ ਉਹ ਸ਼ਹਿਦ ਵਾਂਗੂ ਵਿਕਣੀਆਂ, ਸ਼ਹਿਦ ਵਾਂਗੂ। ਆ ਲੋ, ਜੁੱਤਾ ਚੈੱਕ ਕਰੋ, ਪੱਚੀ ਸੌ ਰੁਪਏ ਦੇ ਦੋ, ਪੰਦਰਾਂ ਸੌ ਦਾ ਇੱਕ। ਦੇਖੋ ਮੈਚਿੰਗ, ਪੱਚੀ ਸੌ ਦੇ ਦੋ, ਪੰਦਰਾਂ ਸੌ ਦਾ ਇੱਕ। ਕੁਆਲਿਟੀ ਚੈੱਕ ਕਰੋ। ਆਹ ਲੋ, ਵਾਈਟ ਦਾ ਦੇਖੋ। ਸਾਰੇ ਜੋੜੇ ਜਿਹੜੇ ਮਰਜ਼ੀ, ਇੱਕ ਜੋੜਾ ਚਾਹੀਦਾ ਪੰਦਰਾਂ ਸੌ ਦਾ, ਦੋ ਜੋੜੇ ਚਾਹੀਦੇ ਪੱਚੀ ਸੌ ਦੇ, ਸ਼ਿਪਿੰਗ ਫ੍ਰੀ ਹੈ, ਚਾਹੇ ਇੱਕ ਦੀ ਲੈ ਲਓ ਚਾਹੇ ਦੋ ਦੀ। ਆ ਲਓ ਪੈਗਾਸੂਸ ਆਰਟੀਕਲ। ਹੁਣ ਇਹਦੇ ਨਾਲ ਦਾ ਹਜ਼ਾਰ ਦਾ ਵੀ ਪਾਇਆ ਹੋਇਆ, ਉਹ ਹੋਰ ਮਾਡਲ ਹੈ, ਇਹ ਹੋਰ ਮਾਡਲ ਹੈ। ਇੱਕ ਜੋੜਾ ਪੰਦਰਾਂ ਸੌ ਦਾ ਤੁਹਾਨੂੰ ਪੈਣਾ, ਦੋ ਪੈਣੇ ਆ ਪੱਚੀ ਸੌ ਰੁਪਏ ਦੇ। ਆਹ ਆਰਟੀਕਲ ਦਿਖਾ ਦੇ ਨਿਊ ਬੈਲੈਂਸ। ਆਹ ਮੈਚਿੰਗ ਚੈੱਕ ਕਰਕੇ ਦੇਖੋ, ਨਾਈਕ ਦੀ ਦੋ ਮੈਚਿੰਗ। ਸਾਰੇ ਸਾਈਜ਼ ਆ ਸੱਤ ਤੋਂ ਲੈ ਕੇ ਦਸ ਤੱਕ। ਵਾਧੂ ਮਾਲ ਹੈ, ਜਿੱਥੇ ਮਰਜ਼ੀ ਸ਼ਿਪਿੰਗ ਕਰਾ ਸਕਦੇ ਹੋ। ਜਿਹੜੇ ਮੇਰੇ ਨੰਬਰ ਦਿੱਤੇ ਹੋਣਗੇ, ਪੇਮੈਂਟ ਦੀ ਮੇਰੀ ਗਰੰਟੀ ਹੋਊਗੀ। ਕੋਰੀਅਰ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦਾ, ਉਹ ਮੈਂ ਉਹਦੀ ਜ਼ਿੰਮੇਵਾਰੀ ਨਹੀਂ ਮੈਂ ਲੈ ਸਕਦਾ। ਐਵੇਂ ਮੈਂ ਤੁਹਾਨੂੰ ਕਹਿ ਦਾਂ, ਇੱਕ ਅੱਧਾ ਦਿਨ ਇੱਧਰ ਉੱਧਰ ਹੋ ਜੂ, ਪੈਸੇ ਤੁਹਾਡੇ ਕਿਤੇ ਨਹੀਂ ਜਾਂਦੇ। ਪੈਸੇ ਤੁਹਾਡੇ ਛੇ ਮਹੀਨੇ ਬਾਅਦ ਵੀ ਮੇਰੀ ਜ਼ਿੰਮੇਵਾਰੀ ਹੈ। ਪਿੰਡਾਂ ਦੇ ਵਿੱਚ ਪੰਜ ਦਿਨ ਲੱਗ ਜਾਂਦੇ, ਸ਼ਹਿਰ 'ਚ ਦੋ ਤਿੰਨ ਦਿਨ ਲੱਗ ਜਾਂਦੇ ਆ, ਕੰਮ ਹੁੰਦਾ। ਸੋ ਥੱਲੇ ਦੁਬਾਰਾ ਦਿਖਾ ਦੇ, ਆਹ ਮੈਚਿੰਗਾਂ ਦਿਖਾ ਦੇ। ਇੱਕ ਇੱਕ ਕਰਕੇ ਤੁਹਾਨੂੰ ਮੈਂ ਮੈਚਿੰਗਾਂ ਦਿਖਾ ਦੇਣੀਆਂ ਨੇ, ਦੇਖ ਲਓ। ਆਹ ਇੱਕ ਇੱਕ ਕਰਕੇ ਮੈਚਿੰਗਾਂ ਦੇਖ ਲਓ ਸਾਰੀਆਂ। ਆਹ ਪੱਚੀ ਸੌ ਰੁਪਏ ਦੇ ਦੋ, ਪੰਦਰਾਂ ਸੌ ਰੁਪਏ ਦੇ ਇੱਕ। ਆਹ ਆਹ ਮੈਚਿੰਗ ਦਿਖਾ ਦੇ। ਬਹੁਤ ਸੋਹਣੇ ਸ਼ੂਜ਼ ਆ, ਜਿਹੜੇ ਮਰਜ਼ੀ ਤੁਸੀਂ ਇਹਨਾਂ 'ਚ ਦੋ ਚੁਣ ਸਕਦੇ ਆ। ਪੱਚੀ ਸੌ ਦੇ ਦੋ ਲੱਗਣਗੇ, ਜਿਹੜੇ ਮਰਜ਼ੀ ਦੋ ਚੁਣ ਸਕਦੇ ਆ। ਆ ਵੀ ਆਰਟੀਕਲ ਇਹਦੇ ਨਾਲ ਦੇ ਆ। ਵੀ ਚੁਹੱਤਰ ਉਨੱਤੀ ਦਾ ਹੈਂਗ ਹੋ ਗਿਆ ਉੱਤੇ ਭਾਜੀ, ਮੈਸੇਜ ਨਾ ਕਰਿਓ। ਇੱਧਰ ਸੱਤਰ ਛੱਤੀ ਚਾਰ ਜ਼ੀਰੋ ਪੰਜਾਹ ਸਤਾਨਵੇਂ ਸੱਤ ਇਕਾਨਵੇਂ ਅਠਵੰਜਾ ਸੱਤ ਸੌ ਉਣਹੱਤਰ ਚੱਲਦਾ। ਆਹ ਮਾਡਲ ਤੁਹਾਡੇ ਸਾਹਮਣੇ ਤਿੰਨ ਤੋਂ ਪੰਜ ਤੇ ਤਿੰਨ ਅੱਠ ਮਾਡਲ ਪਏ ਆ। ਅੱਠੇ ਮਾਡਲ ਪੰਦਰਾਂ ਸੌ ਦਾ ਇੱਕ, ਪੱਚੀ ਸੌ ਦੇ ਦੋ। ਧੰਨਵਾਦ।